ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਿਛਲੇ ਕਈ ਦਿਨਾਂ ਤੋਂ ਇੱਕ ਟਰਾਲੀਆਂ ਦਾ ਜਿਹੜਾ ਰੌਲਾ ਜੀ ਉਹ ਚੱਲਿਆ ਆ ਰਿਹਾ ਮੈਂ ਬਾਹਰ ਗਿਆ ਸੀਗਾ ਮੈਨੂੰ ਆਉਂਦੇ ਥੋੜਾ ਜਿਹਾ ਸਿਹਤ ਖਰਾਬ ਹੋ ਗਈ ਔਰ ਫਿਰ ਨਾਲ ਦੇ ਨਾਲ ਖੜਾਂ ਦੀ ਸਿੱਧੀ ਜਿਹੜੀ ਹੈ ਬਹੁਤ ਖਰਾਬ ਬਣੀ ਸੀ ਉਹਦੇ ਵਿੱਚ ਜੁਕੀ ਲੱਗੀ ਹੋਈ ਹੈ ਤੇ ਮਾਮਲਾ ਜਿਹੜਾ ਆਇਆ ਸਾਹਮਣੇ ਕਿ ਜੀ ਕੁਝ ਟਰਾਲੀਆਂ ਜਿਹੜੀਆਂ ਨੇ ਸ਼ਗੂ ਬਾੜੋਂ ਤੋਂ ਉਹ ਚੋਰੀ ਹੋ ਕੇ ਨਾਬਾ ਦੇ ਵਿੱਚ ਆਈਆਂ ਨੇ ਉਹਦੀ ਕਟਾਈ ਕਰਕੇ ਕਿਤੇ ਵੇਚੀਆਂ ਗਈਆਂ ਨੇ ਜਦੋਂ ਟਾਇਰ ਬਰਾਬਰ ਹੋਏ ਨੇ ਬਹੁਤ ਮਾੜੀ ਗੱਲ ਹੈ ਇਹ ਕਿਉਂਕਿ ਕਿਸਾਨ ਭਰਾ ਸਾਡੇ ਅੰਨ ਦਾਤਾ ਨੇ ਔਰ ਮੈਂ ਤਾਂ ਸ਼ੁਰੂ ਤੋਂ ਜਦੋਂ ਐਮਐਲਏ ਨਹੀਂ ਸੀਗਾ ਉਦੋਂ ਵੀ ਕਿਸਾਨਾਂ ਨਾਲ ਸੀਗਾ ਉਦੋਂ ਵੀ ਧਰਨੇ 'ਚ ਬੈੰਦਾ ਸੀਗਾ ਹੁਣ ਐਮਐਲਏ ਹਾਂ ਜੀ ਹੁਣ ਵੀ ਨਾਲ ਅੱਗੇ ਉਹ ਐਮਐਲਏ ਰਹਿਵਾਂਗੇ ਤਾਂ ਵੀ ਨਾਲ ਹੈ ਨਹੀਂ ਰਹਿਵਾਂਗੇ ਤਾਂ ਵੀ ਨਾਲ ਹੈ ਸੋ ਕਹਿਣ ਦਾ ਮਤਲਬ ਇਹ ਹੈ ਕਿ ਕਿਸਾਨ ਭਰਾ ਦਾ ਇੱਕ ਨਵੇਂ ਪੈਸੇ ਦਾ ਨੁਕਸਾਨ ਹੋ ਰਿਹਾ ਜੀ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਔਰ ਉਹ ਗੱਲ ਜਿਹੜੀ ਹੈ ਜੀ ਘੁਮਕੇ ਆਈ ਕਿ ਪੱਪੂ ਪੰਕਜ ਜਰਾਂ ਦੇ ਉੱਥੋਂ ਵਰਕਸ਼ਾਪ ਤੋਂ ਮਰੀਆਂ ਨੇ ਜੀ ਉੱਥੋਂ ਉਹ ਜੋ ਵੀ ਸਮਾਨ ਸੀਗਾ ਉਹ ਤੋਂ ਬਰਾਮਦ ਹੋ ਗਿਆ ਉਹਨੂੰ ਸ਼ੰਭੂ ਥਾਣੇ 'ਚ ਭੇਜ ਦਿੱਤਾ ਗਿਆ ਅਨੁਕਾਰੀ ਵਾਸਤੇ ਔਰ ਉਹਦੀ ਸਪੈਸ਼ਲ ਕਹਿ ਕੇ ਜੀ ਐਫ ਆਈ ਆਰ ਵੀ ਹੋ ਗਈ ਹੈ ਔਰ ਡੀ ਐਸ ਪੀ ਮੈਡਮ ਮਨਦੀਪ कौर ਜੀ ਨਾਲ ਵੀ ਗੱਲ ਹੋਈ ਇੱਥੋਂ ਦੇ ਸਾਡੇ ਸੱਜੇ ਸਾਹਮਣੇ ਕਿ ਜੀ ਬਣਦੀ ਕਾਨੂੰਨੀ ਕਾਰਵਾਈ ਕਰੋ ਸੋ ਮੈਂ ਤੁਹਾਡਾ ਕਦੇ ਵੀ ਨੁਕਸਾਨ ਜਿਹੜਾ ਦੀ ਬਰਦਾਸ਼ਤ ਨਹੀਂ ਕਰੂੰਗਾ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਹਾਂ ਤੁਹਾਨੂੰ ਇੱਕ ਖਤ ਬੰਦ ਕੇ ਬੇਨਤੀ ਹੈ ਕਿ ਇਹਨੂੰ ਪਾਰਟੀ ਨਾਲ ਜੋੜ ਕੇ ਨਾ ਦੇਖਿਆ ਜਾਵੇ ਔਰ ਖਾਸ ਕਰਕੇ ਨਾਂਬੇ ਦੇ ਵਿੱਚ ਔਰ ਇਹ ਜਿਹੜੀ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ ਜੀ ਬਿਲਕੁਲ ਇਨਸਾਫ ਹੋਣਾ ਚਾਹੀਦਾ ਅਗਰ ਟਰਾਲੀ ਚੋਰੀ ਹੋਈਆਂ ਨੇ ਜੀ ਔਰ ਸਬੂਤ ਮਿਲਦੇ ਆ ਤਾਂ ਦੋਸ਼ੀ ਪਾਇਆ ਗਿਆ ਕੋਈ ਵੀ ਪੱਪੂ ਪੰਕਜ ਹੋਵੇ ਹੋਰ ਵੀ ਕੋਈ ਹੋਵੇ ਤਾਂ ਕਾਰਵਾਈ ਹੋਣੀ ਚਾਹੀਦੀ ਇਹਦੇ ਵਿੱਚ ਕੋਈ ਦੋਰਾਵਾ ਨਹੀਂ ਹੈ ਔਰ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਐਫ ਆਈ ਆਰ ਹੋ ਚੁੱਕੀ ਆ ਉਹਨਾਂ ਦੀ ਰੈਸ ਲਈ ਰੇਡ ਕੀਤੀਆਂ ਜਾ ਰਹੀਆਂ ਨੇ ਤੇ ਉਹ ਇਨਵੈਸਟੀਗੇਸ਼ਨ ਦਾ ਇੱਕ ਪਾਟ ਹੈ ਜੀ ਤੇ ਤੁਸੀਂ ਸਾਰੇ ਮੇਰੇ ਲਈ ਸਤਿਕਾਰਯੋਗ ਮੈਂ ਤੁਹਾਡਾ ਸਦਾ ਸਤਿਕਾਰ ਕਰਦਾ ਤੇ ਮੇਰੀ ਤੁਹਾਨੂੰ ਅਤਤਵੰਤ ਬਨ ਕੇ ਬੇਨਤੀ ਹੈ ਕਿ ਆਪਾਂ ਇਸ ਮਾਮਲੇ ਦੇ ਵਿੱਚ ਗੰਬੀਤਾ ਦੇ ਨਾਲ ਇਹਦੀ ਘੋਕ ਕਰਕੇ ਹੋਰ ਵੀ ਕਿਤੇ ਜਿੱਥੇ-ਕਿਤੇ ਮੈਂ ਆਪਣੇ ਪੱਧਰ ਤੇ ਵੀ ਜਿੰਨੇ ਕਵਾੜੀਆਂ ਦੀਆਂ ਮੈਂ ਇੱਕ ਲਿਸਟ ਬਣਾਈ ਹੈ ਜਿਹਦੇ ਵਿੱਚ 18-19 ਦੁਕਾਨਾਂ ਨੇ ਅਸੀਂ ਉੱਥੇ ਵੀ ਇੱਕ ਪੈਰ ਵੀ ਕਰ ਰਹੇ ਹਾਂ ਕਿ ਕਿਤੇ ਇੱਥੇ ਤਾਂ ਨਹੀਂ ਕੋਈ ਸਮਾਨ ਆਇਆ ਹੈ ਕਿਸੇ ਦਾ ਤਾਂ ਕਿ ਜਿਹੜੇ ਕਿਸਾਨ ਭਰਾਵਾਂ ਦਾ ਐਡਾ ਵੱਡਾ ਨੁਕਸਾਨ ਹੋਇਆ ਜੀ ਟਰਾਲੀਆਂ ਚੋਰੀਆਂ ਹੋਈਆਂ ਨੇ ਕਿ ਉਹਦਾ ਉਹਨਾਂ ਦੀਆਂ ਟਰਾਲੀਆਂ ਜਿਹੜੀਆਂ ਨੇ ਜਾਂ ਤਾਂ ਉਹ ਟਰਾਲੀਆਂ ਵਾਪਸ ਮਿਲ ਜਾਣ ਜਾਂ ਉਹਦਾ ਕੋਈ ਮਾਲ ਜ਼ਾਹਾਂ ਨੂੰ ਮਿਲ ਜੇ ਸੋ ਮੈਂ ਇਸ ਕਰਕੇ ਇਹ ਵੀਡੀਓ ਸਪੈਸ਼ਲ ਤੁਹਾਡੇ ਲਈ ਪਾ ਰਿਹਾ ਹਾਂ ਮੇਰੀ ਕਿਸਾਨ ਭਰਾਵਾਂ ਨੂੰ ਆਪ ਤੁਹਾਨੂੰ ਕਿ ਬੇਨਤੀ ਹੈ ਕਿ ਹਮੇਸ਼ਾ ਹੀ ਮੈਂ ਕਿਸਾਨ ਮਜ਼ਦੂਰੀ ਇਕਤਾ ਜੰਦਾਬਾਦ ਦਾ ਨਾਅਰਾ ਲਾਉਂਦਾ ਰਹੇ ਹਮੇਸ਼ਾ ਤੁਹਾਡੇ ਨਾਲ ਔਰ ਕਿਸੇ ਵੀ ਕਿਸਾਨ ਭਰਾ ਦਾ ਇੱਕ ਨਵੇਂ ਪੈਸੇ ਦਾ ਨੁਕਸਾਨ ਜਿਹੜਾ ਜੀ ਮੇਰੇ ਤੋਂ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਅਗਰ ਕੋਈ ਨੁਕਸਾਨ ਹੋਇਆ ਅਗਰ ਟਰਾਲੀਆਂ ਚੋਰੀ ਹੋਈਆਂ ਨੇ ਇਨਵੈਸਟੀਗੇਸ਼ਨ ਚ ਪਾਇਆ ਗਿਆ ਤਾਂ ਦੋਸ਼ੀ ਕੋ ਜਿਹੜੀ ਆ ਉਹ ਸਜ਼ਾ ਜਿਹੜੀ ਆ ਹੋਣੀ ਚਾਹੀਦੀ ਹੈ ਧੰਨਵਾਦ